ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰੀਕ 21 ਜੀ, ਸੁਬਾਹ ਦੇ ਤਕਰੀਬਨ 6 ਵੱਜ ਗਏ ਆ ਤੇ ਚਾਹ ਦਾ ਲੰਗਰ ਚੱਲ ਰਿਹਾ। ਸੰਗਤਾਂ ਵੀ ਰੁਕ ਵੀ ਰਹੀਆਂ ਤੇ ਅੱਜ ਸੁਬਾਹ ਚਾਹ ਦੇ ਨਾਲ ਗੁਲਾਬ ਜਾਮਨ। ਸੰਗਤਾਂ ਰੁਕ ਰਹੀਆਂ ਚਾਹ ਦਾ ਲੰਗਰ ਛਕਣ ਲਈ। ਪ੍ਰਸ਼ਾਦੇ ਦਾ ਟਾਈਮ ਉਹੀ 8 ਵਜੇ ਚੱਲੂਗਾ ਜੀ ਤੇ ਪਹਿਲਾਂ ਚਾਹ ਦੇ ਨਾਲ ਗੁਲਾਬ ਜਾਮਣ। ਇੱਧਰ ਲੰਗਰ ਤਿਆਰ ਹੋਈ ਜਾਂਦਾ ਜੀ, ਸਬਜ਼ੀਆਂ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। 8 ਵਜੇ ਦਾ ਟਾਈਮ ਹੋ ਗਿਆ ਜੀ ਤੇ ਪ੍ਰਸ਼ਾਦੇ ਦਾ ਲੰਗਰ ਚੱਲ ਪਿਆ ਜੀ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੋਲੂ ਬਾਈ, ਸੁਬਾਹ ਸੁਬਾਹ ਲੱਤਾਂ ਹਨਾ ਭੋਲੇ। ਚਲੋ, ਸੰਗਤਾਂ ਪ੍ਰਸ਼ਾਦਾ ਛਕ ਰਹੀਆਂ ਸੁਬਾਹ 8 ਵਜੇ ਦਾ ਟਾਈਮ ਹੈ ਜੀ। ਦੋ ਤਿੰਨ ਦਿਨ ਤੋਂ ਸੰਗਤ ਥੋੜ੍ਹਾ ਜਿਹਾ ਫਰਕ ਪਿਆ ਸੰਗਤ ਦਾ। ਪਾਲਾ ਅੱਜ ਕਹਿੰਦਾ ਜਾਣ ਨੂੰ ਫਿਰਦਾ ਤੇ ਬਾਕੀ ਹੁਣ ਕਹਿ ਨਹੀਂ ਸਕਦੇ ਕੋਈ ਵੀ ਬਾਬਾ ਜੀ ਕੀ ਕਹਿੰਦੇ, ਇਹਨੂੰ ਜਾਣ ਦਿੰਦੇ ਆ ਕਿ ਨਹੀਂ। ਪਾਲੇ, ਕਿਵੇਂ ਫਿਰ, ਜਾਣਾ?
ਹਾਂਜੀ, ਜਾਣਾ ਜੀ ਅੱਜ।
ਅੱਛਾ, ਪੁੱਛ ਲਿਆ ਬਾਬਾ ਜੀ ਨੂੰ, ਪੁੱਛ ਲਿਆ? ਠੀਕ ਆ। ਸੰਗਤਾਂ ਬੜੇ ਪਿਆਰ ਨਾਲ ਜੀ ਪ੍ਰਸ਼ਾਦਾ ਛਕ ਰਹੀਆਂ। ਬਾਬਾ ਜੀ ਵੀ ਆ ਗਏ। ਅੱਜ ਛੋਲੇ, ਕੜ੍ਹੀ ਚੌਲ, ਚਣੇ ਤੇ ਮੂੰਗ ਦਾ ਹਲਵਾ ਬਣਿਆ। ਸੁਬਾਹ ਗੁਲਾਬ ਜਾਮਣਾਂ ਚੱਲੀਆਂ, ਉਹ ਤੁਸੀਂ ਪਹਿਲਾਂ ਵੇਖੀਆਂ ਹੀ ਆ ਵਲੌਗ 'ਚ। ਬਾਕੀ ਪਾਲਾ ਅੱਜ ਜਾਣ ਜਾਣ ਮੂਹਰੇ ਆਉਂਦਾ। ਆਹ ਲੰਗਰ ਦਾ ਸਕੈਨਰ ਆ, ਜੇ ਕਿਸੇ ਨੇ ਵੀ ਕੋਈ ਦਾਨ ਕਰਨਾ, ਪੈਸੇ ਕੋਈ ਟਰਾਂਸਫਰ ਕਰਨੇ ਆ, ਇਹਦੀ ਫੋਟੋ ਮੈਂ ਸਪੈਸ਼ਲ ਵਲੌਗ ਦੇ ਵਿੱਚ ਪਾ ਦੂੰਗਾ ਤੇ ਤੁਸੀਂ ਇਹ 'ਤੇ ਵੀ ਸਕੈਨ ਕਰਕੇ ਜੋ ਆਪਦਾ ਦਸਵੰਧ ਹੈ ਜੀ ਸੈਂਡ ਕਰ ਸਕਦੇ ਹੋ ਜੀ ਤੇ ਲੰਗਰਾਂ ਦੇ ਵਿੱਚ ਪਾ ਸਕਦੇ ਹੋ ਜੀ।
ਹਾਂਜੀ ਵਾਹਿਗੁਰੂ ਜੀ, ਅੱਜ ਆਪਣੇ ਥੋੜੇ ਸੇਵਾਦਾਰ ਜਾ ਰਹੇ ਆ। ਇੱਧਰ ਦੁਪਹਿਰ ਦਾ ਜਿਹੜਾ ਸੈਟਅਪ ਉਹ ਰੈਡੀ ਹੋ ਰਿਹਾ ਵਾ। ਅੱਜ ਕੀ ਖਵਾਉਣਾ ਸੰਗਤ ਨੂੰ ਜੀ? ਪਕੌੜੇ?
ਹਾਂਜੀ।
ਅੱਜ ਪਕੌੜੇ ਜੀ ਆ ਬਿੰਦਰੀ ਬਾਈ ਬਣਾ ਰਿਹਾ, ਕੱਚੇ ਕਰ ਰਿਹਾ, ਪੱਕੇ ਨਾਲ ਦੀ ਨਾਲ। ਪਾਲੇ ਜਾ ਰਿਹਾ ਬਾਈ?
ਹਾਂਜੀ, ਜਾ ਰਹੇ ਜੀ।
ਕਿੰਨੀ ਖੁਸ਼ੀ ਘਰੇ ਜਾਣ ਦੀ?
ਬਹੁਤ ਖੁਸ਼ੀ ਹੈ ਜੀ।
ਹੈਂ, ਸੱਚੀ ਬਹੁਤ ਖੁਸ਼ੀ ਆ? ਸੱਚੀ ਦੱਸ, ਖੁਸ਼ੀ ਬਾਹਲੀ ਆ?
ਆਏਗਾ ਕਿਹੜਾ ਕਹਿੰਦੇ ਵਾਪਸ ਪੁੱਛ ਲੈ ਵੀ ਵਾਪਸ ਆਏਗਾ ਕਿ ਨਾ ਭਾਈ।
ਕਿਵੇਂ ਆਏਗਾ ਵਾਪਸ? ਨਹੀਂ, ਹੁਣ ਨਹੀਂ ਆਉਂਦਾ, ਹੁਣ ਨਹੀਂ ਮੁੜਦਾ ਤੂੰ ਬਾਈ। ਨਹੀਂ ਨਹੀਂ ਨਹੀਂ।
ਮੋਟਰ ਮੋਟਰ ਹੀ ਕਰਕੇ ਰੁਪਏ।
ਤੇ ਕਿਵੇਂ ਫਿਰ ਹੁਣ ਜੀ ਵਧੀਆ ਲੱਗਾ ਇੱਥੇ?
ਹਾਂ ਜੀ, ਬਹੁਤ ਵਧੀਆ ਜੀ।
ਤੇ ਸੇਵਾ ਵਧੀਆ ਚੱਲੀ?
ਦੋਨੇ ਜਾ ਰਹੇ ਆ ਅਸੀਂ।
ਹੈਂ, ਸੱਚੀ ਚੱਲਿਆ ਯਾਰ? ਮੇਰਾ ਜੀ ਨਹੀਂ ਲੱਗਣਾ ਪੱਲੇ ਯਾਰ।
ਨਹੀਂ ਬਾਬੇ, ਮੈਂ ਫੋਨ
ਡੇਲੀ ਫੋਨ ਕਰਨਾ ਚਾਹੀਦਾ ਤੂੰ ਮੈਨੂੰ, ਠੀਕ ਆ? ਡੇਲੀ ਫੋਨ ਆਇਆ ਕਰੂਗਾ ਨਾ?
ਰੋਜ਼ ਜੀ, ਰੋਜ਼।
ਠੀਕ ਆ ਬਾਈ, ਤੁਸੀਂ ਵੀ ਚੱਲੇ?
ਹਾਂਜੀ ਹਾਂਜੀ, ਚੱਲੇ।
ਹੋਰ ਵਧੀਆ ਰਹੀ ਸੇਵਾ?
ਵਧੀਆ ਵਧੀਆ ਜੀ।
ਉੱਪਰ ਦਰਸ਼ਨ ਮੇਲੇ ਵਧੀਆ ਹੋਏ? ਸਾਧੂ ਤਾਂ ਬੰਦਾ ਬਹੁਤ ਵਧੀਆ ਯਾਰ, ਇੰਨੀ ਸੇਵਾ ਕਰਦਾ ਨਾ, ਦਿਲ ਲਾ ਕੇ ਬੰਦਾ ਸੇਵਾ ਕਰਦਾ ਪੂਰੀ ਯਾਰ। ਦੋ ਕੁ ਦਿਨ ਬਿਮਾਰ ਹੋ ਗਿਆ ਸੀ ਪਰ ਹੁਣ ਸਹੀ ਆ, ਹਨਾ ਸਾਧੂ? ਹੁਣ ਸੈੱਟ ਆ ਨਾ ਸਿਹਤ? ਹਾਂ ਜਮਾ, ਮੈਂ ਵੀ ਹੋ ਗਿਆ ਸੀਗਾ ਵਿੱਚ ਜੇ, ਪਰ ਹੁਣ ਸੈੱਟ ਆ ਕੰਮ। ਹਾਂ, ਸੈੱਟ ਆ, ਸੈੱਟ ਆ ਕੰਮ। ਹੋਰ ਬਾਈ ਜੀ? ਸੰਗਤਾਂ ਇੱਧਰ ਚਾਹ ਦਾ ਲੰਗਰ ਛਕ ਰਹੀ ਆ, ਦੁਪਹਿਰ ਲਈ ਪਕੌੜੇ ਬਣ ਰਹੇ ਆ। ਤੇ ਇੱਧਰ ਬਾਈ, ਬਾਈ ਪਾ ਦੇ ਤੂੰ ਵੀ ਐਂਡ ਵਾਲੀ ਬਾਲਟੀ ਬੂਲਟੀ।
ਪਾਤੀ ਪਾਤੀ ਪਾਤੀ।
ਬਸ ਠੀਕ ਆ। ਆ ਬਾਈ ਵੀ ਜਾ ਰਿਹਾ, ਬਾਈ ਅੰਬੋਹਰ ਤੋਂ ਆ ਹਨਾ ਬਾਈ? ਠੀਕ ਆ ਬਾਈ, ਤੂੰ ਵੀ ਯਾਰ ਗਲਤ ਗੱਲ।
ਥੋੜੇ ਨੇ ਆਪਰੇਸ਼ਨ ਕਰਾਇਆ ਹੋਇਆ ਕਰਕੇ ਔਖਾ ਹੋ ਰਿਹਾ।
ਠੀਕ ਆ। ਹੋਰ ਪਾਲੇ ਫਿਰ?
ਬਹੁਤ ਵਧੀਆ ਜੀ।
ਕਿਵੇਂ, ਵਧੀਆ ਰਹੀ ਸੇਵਾ ਜੀ? ਬਾਬਾ ਜੀ, ਪਾਲਾ ਜੀ ਕਿਵੇਂ ਅੱਧ ਚੱਲਿਆ ਜੀ?
ਜਾ ਰਿਹਾ, ਕਹਿੰਦਾ ਮੇਰਾ ਘਰੇ ਸਰਦਾ ਨਹੀਂ, ਮੈਂ ਚਲ ਮੁੜ ਕੇ ਆ ਜੀ, ਫਿਰ ਆ ਜਾਊਗਾ।
ਨਹੀਂ, ਆ ਜਾਊਗਾ ਜੀ ਫਿਰ, ਮੁਸ਼ਕਲ ਆ ਜੀ।
ਇਹ ਉਹੀ ਭੱਜਿਆ ਆ ਜਾਂਦਾ, ਉਹੀ ਭੱਜਿਆ ਜਿਹੜਾ।
ਸਤਿ ਸ੍ਰੀ ਅਕਾਲ। ਬਹੁਤ ਦਿਨਾਂ ਤੋਂ ਪਾਣੀ ਜਮੇ ਨਹੀਂ ਆਉਂਦਾ ਜਿੱਦਣ ਦੇ ਆਏ ਆ, ਤੇ ਅੱਜ ਪਾਣੀ ਪਾਣੀ ਹੋ ਗਿਆ ਤੇ ਅੱਜ ਪੈਪ ਹੀ ਬੰਦ ਹੋ ਗਏ ਆ, ਆਪੇ ਹੀ ਪੈਪ ਪੂਪ ਲਈ ਜਾਂਦੇ ਆ।
ਠੰਡਾ ਉੱਥੇ ਕਹਿੰਦੇ ਕਰਨਾ।
ਪ੍ਰੈਸ਼ਰ ਬਾਹਲਾ ਵਾ ਅੱਜ, ਪਾਣੀ ਬਹੁਤ ਹੋ ਗਿਆ ਅੱਜ। 3 ਵਜੇ ਦਾ ਟਾਈਮ ਹੋ ਗਿਆ ਜੀ ਤੇ ਪਕੌੜਿਆਂ ਦਾ ਲੰਗਰ ਚੱਲਣ ਲੱਗਾ ਜੀ, ਜੋ ਡੇਲੀ ਦਾ ਟਾਈਮ ਆ ਰੂਟੀਨ 'ਚ। ਤੇ ਸੰਗਤਾਂ ਅੱਜ ਥੋੜੀ ਸੰਗਤ ਘੱਟ ਆ, ਪਰ ਫਿਰ ਵੀ ਚਲੋ। ਪਹਿਲਾਂ ਜੀ ਚਾਹ ਦੇ ਨਾਲ ਪਕੌੜੇ ਚੱਲਦੇ ਸੀ ਤੇ ਹੁਣ ਪਾਪੜ ਚੱਲਦੇ ਪਏ ਆ। ਹੁਣ ਸੰਗਤ ਕਾਫੀ ਆ ਗਈ ਆ ਜੀ ਤੇ ਚਾਹ ਦਾ ਲੰਗਰ ਛਕ ਰਹੀਆਂ।
ਅਰੇ ਖਾ ਲਓ ਯਾਰ। ਅੰਦਰ ਲੰਗਰ ਵੀ ਚੱਲ ਰਿਹਾ। ਤੇ ਆਹ ਬੰਦਾ ਨਾ ਜਿਹੜਾ ਜਮਾਂ ਖਰਾਬ ਆ। ਨਵੀਆਂ ਨਵੀਆਂ ਆਈਟਮਾਂ ਜੀ ਰਸਤੇ 'ਚ ਲੰਗਰ 'ਚ ਚੱਲਦੀਆਂ ਰਹਿੰਦੀਆਂ ਜੀ। ਜਦੋਂ ਵੀ ਸ਼੍ਰੀ ਹੇਮਕੁੰਟ ਸਾਹਿਬ ਦੀ ਰਸਤੇ 'ਚ ਜਾਂਦੇ ਹੋ ਤੇ ਲਹਿਰੇ ਗਾਗੇ ਵਾਲਿਆਂ ਦੇ ਲੰਗਰ 'ਤੇ ਜ਼ਰੂਰ ਰੁਕ ਕੇ ਜਾਇਆ ਕਰੋ। ਸੰਗਤ ਤੁਸੀਂ ਵੇਖ ਸਕਦੇ ਆ ਇੱਧਰ ਅੰਦਰ ਵੀ ਤੇ ਬਾਹਰ ਵੀ। ਦੁਪਹਿਰੇ ਜਮਾਂ ਸੰਗਤ ਘੱਟ ਜਾਂਦੀ ਆ, ਪਰ ਇਸ ਮੌਕੇ ਫੇਰ ਸੰਗਤ ਵਧੀਆ ਆਉਂਦੀ ਆ। ਬਾਕੀ ਜਿਹੜੀਆਂ ਵੀ ਅਫਵਾਹਾਂ ਫੈਲਾਈਆਂ ਜਾ ਰਹੀਆਂ ਜੀ ਵੀ ਉੱਥੇ ਰਾਹ ਬੰਦ ਹੋ ਗਏ, ਵੀ ਮੌਸਮ ਜ਼ਿਆਦਾ ਖਰਾਬ ਆ, ਇੱਦਾਂ ਦੀ ਕੋਈ ਗੱਲ ਨਹੀਂ ਗੀ ਜੀ, ਸਭ ਅਫਵਾਹਾਂ ਵਾ। ਯਾਤਰਾ ਲਗਾਤਾਰ ਜਾਰੀ ਆ ਜੀ, ਕੋਈ ਰੁਕਾਵਟ ਨਹੀਂ। ਪੈਦਲ ਰਸਤਾ ਵੀ ਪੂਰਾ ਵਧੀਆ ਤੇ ਦੂਜਾ ਸੜਕ ਵਾਲਾ ਵੀ ਪੂਰਾ ਵਧੀਆ। ਤੇ ਬਾਕੀ ਇੱਧਰ ਭਾਂਡਾ ਦੀ ਸੇਵਾ ਚੱਲ ਰਹੀ ਆ।
ਹਾਜ਼ਮਾ ਖਰਾਬ ਹੋ ਗਿਆ ਮੁੰਡੇ ਕੋਕ ਪੀਣਗੇ। ਹਾਜ਼ਮਾ ਖਰਾਬ ਕਰ ਹਾਜ਼ਮਾ ਖਰਾਬ ਹੋ ਗਿਆ, ਬਹਾਨਾ ਬੀਬੀਆਂ ਲਾਉਂਦੇ ਨੇ ਕੋਕ ਪੀਣਾ।
ਹਾਂਜੀ,
ਮੈਂ ਬੀਬੀਆਂ ਪੀ ਲਈਆਂ ਸਭ ਲੱਗੇ।
2 ਲੀਟਰ ਵਾਲੀ ਲੈ ਆਈ।
ਪਾਣੀ ਦਾ ਆਪਣਾ ਪੂਰਾ ਹੱਲ ਹੋ ਗਿਆ, ਪਾਣੀ ਦੀ ਬੜੀ ਟੈਨਸ਼ਨ ਸੀ ਮਹੀਨੇ ਬਾਅਦ ਪਰਮੇਸ਼ਰ ਆਪਣੀ ਪਿਆਸ ਸੁਣ ਲਈ, ਬੜੀ ਕਿਰਪਾ ਮਹਾਰਾਜ ਦੀ, ਬੜਾ ਪਾਣੀ ਦਾ ਫੁੱਲ।
ਹਾਂਜੀ, ਪਾਣੀ ਵਧੀਆ ਹੋ ਗਿਆ ਜੀ। ਹਾਂਜੀ ਹਾਂਜੀ ਹਾਂਜੀ,
ਉਹ ਇੱਧਰ ਰੱਖੋ ਮੁੰਡੇ ਪਾਣੀ, ਇੱਧਰ ਕਰੋ ਪਾਣੀ ਓਏ ਮੁੰਡਿਓ।
ਉਹਦੀ ਗੱਲ ਸਹੀ ਹੋ ਗਈ ਹੈ ਨਾ ਜੀ, ਪਾਣੀ ਪਾਣੀ ਹੋ ਗਿਆ ਹੈ ਨਾ ਜੀ।
ਪਾਣੀ ਪਾਣੀ ਹੋ ਗਿਆ, ਕਾਸ਼ੀ ਹਨੂਮਾਨ ਦਾ ਘਰ ਪੱਟਿਆ ਗਿਆ, ਸਾਰੇ ਪਾਣੀ ਮਿਲ ਗਿਆ।
ਠੀਕ ਹੈ ਜੀ।
ਬਾਬਾ ਜੀ ਹਰੇਕ ਆਉਂਦੀ ਜਾਂਦੀ ਸੰਗਤ ਨਾਲ ਗੱਲਾਂ ਕਰਦੇ ਆ, ਪੁੱਛਦੇ ਆ ਵੀ ਯਾਤਰਾ ਕਿਵੇਂ ਆ, ਵੀ ਸਹੀ ਆ ਸਾਰੇ। ਰਾਤ ਦੇ ਤਕਰੀਬਨ ਜੀ 8, 8:30 ਹੋ ਗਏ ਆ, 9 ਵੱਜ ਗਏ ਜੀ ਤੇ ਸੰਗਤਾਂ ਪ੍ਰਸ਼ਾਦਾ ਛਕ ਰਹੀਆਂ। ਅੱਜ ਕਾਫੀ ਸੰਗਤ ਆਈ ਆ ਰਾਤ ਰੁਕਣ ਲਈ। ਹਿਸਾਰ ਤੋਂ ਸੰਗਤ ਆਈ ਹੈ ਜੀ, ਜੋ ਲੰਗਰ ਦੇ ਵਿੱਚ ਕਾਫੀ ਸਹਿਯੋਗ ਪਾਉਂਦੇ ਆ ਜੀ। ਤੇ ਉਹ ਸਾਰੀ ਸੰਗਤ ਇੱਥੇ ਰੁਕੀ ਆ ਤੇ ਉਹ ਕੱਲ੍ਹ ਨੂੰ ਜਾਊਗੀ ਮੱਥਾ ਟੇਕਣ। ਤੇ ਬਾਕੀ ਹੋਰ ਸੰਗਤਾਂ ਵੀ ਪ੍ਰਸ਼ਾਦਾ ਛਕ ਰਹੀਆਂ। ਤੇ ਆ ਬਾਈ ਹੁਣੀ ਤੁਹਾਨੂੰ ਪਤਾ ਹੀ ਹੈ। ਇਹ ਬਹੁਤ ਨਿੱਕਾ ਸੇਵਾਦਾਰ ਆ। ਹਾਂ ਵੀ ਕੀ ਨਾਂ ਤੇਰਾ?
ਜਸਕਰਨ ਸਿੰਘ।
ਠੀਕ ਹੈ, ਤੇ ਫਿਰ ਪਹਿਲੀ ਵਾਰ ਆਇਆ ਤੂੰ ਵੀ? ਪਹਿਲੀ ਵਾਰ ਆਇਆ? ਤੇ ਕਿਵੇਂ ਹੁਣ ਜੀ ਲੱਗ ਗਿਆ? ਘਰ ਦੀ ਯਾਦ ਤਾਂ ਨਹੀਂ ਆਉਂਦੀ?
ਆਉਂਦੀ ਆ।
ਆਉਂਦੀ ਹੈ ਘਰ ਦੀ ਯਾਦ? ਫਿਰ ਜੀ ਨਹੀਂ ਲੱਗਦਾ ਨਾ।
ਕਦੇ ਕਦੇ ਲੱਗ ਜਾਂਦਾ।
ਤੇ ਫਿਰ ਮੱਥਾ ਟੇਕਣ ਨਹੀਂ ਜਾਣਾ?
ਜਾਣਾ ਹੈ।
ਜਾਣਾ? ਕਦੋਂ ਜਾਣਾ?
ਐ ਨਹੀਂ ਪਤਾ।
ਠੀਕ ਹੈ, ਚਾਚੇ ਨਾਲ ਆਇਆ ਹਨਾ? ਅੱਜ ਤਕਰੀਬਨ ਜੀ 10:15 ਦਾ ਟਾਈਮ ਹੋ ਗਿਆ, ਪਰ ਫਿਰ ਵੀ ਸੰਗਤ, ਟਰੱਕ ਸੰਗਤ ਦਾ ਆ। ਤੇ 10:15 ਵਜੇ ਪ੍ਰਸ਼ਾਦਾ ਪੱਕ ਰਿਹਾ ਅੱਜ। ਮਾਈਆਂ ਬੀਬੀਆਂ ਥੱਲੇ ਪ੍ਰਸ਼ਾਦਾ ਪਕਾ ਰਹੀਆਂ ਅਜੇ। ਚਲੋ ਆਪਾਂ ਚੱਲਦੇ ਹਾਂ ਥੱਲੇ ਗੇੜਾ ਮਾਰਨ, ਪੁੱਛਦੇ ਹਾਂ ਮਾਈਆਂ ਨੂੰ ਵੀ ਅੱਜ ਇੰਨੀ ਦੇਰ ਤੱਕ 10:15 ਵਜੇ ਤੱਕ ਅੱਜ ਪ੍ਰਸ਼ਾਦਾ ਪੱਕਿਆ ਜੀ, ਸੰਗਤ ਜ਼ਿਆਦਾ ਆ ਗਈ ਕਰਕੇ। ਇੱਧਰ ਮਾਈਆਂ ਬੀਬੀਆਂ ਹਜੇ ਵੀ ਪ੍ਰਸ਼ਾਦਾ ਪਕਾ ਰਹੀਆਂ। ਹਾਂਜੀ ਫੌਜੀ ਸਾਹਿਬ, ਕਿਵੇਂ ਅੱਜ ਇੰਨੀ ਦੇਰ ਤੱਕ ਫਿਰ ਪ੍ਰਸ਼ਾਦਾ?
ਲੇਟ ਹੋ ਗਏ,
ਸੰਗਤ ਆ ਗਈ ਹੈ ਨਾ ਜ਼ਿਆਦਾ।
ਸੰਗਤ ਜ਼ਿਆਦਾ ਆ ਗਈ।
ਪਹਿਲਾਂ ਘੱਟ ਲਾਏ ਪ੍ਰਸ਼ਾਦਾ, ਪਰ ਪਹਿਲਾਂ ਵੀ ਜ਼ਿਆਦਾ ਆ ਗਈ ਸੀ ਨਾ ਸੰਗਤ।
ਹਾਂ, ਪਹਿਲਾਂ ਵੀ ਬਹੁਤ ਸੀ।
ਹੂੰ।
ਹੋਰ ਕੀ।
ਜੀ ਵਾਹਿਗੁਰੂ ਜੀ, ਤਕਰੀਬਨ ਟਾਈਮ ਹੋ ਗਿਆ 11 ਵਜੇ। ਹਾਂ, 2:30 ਵਜੇ ਆਪਾਂ ਹੁਣ ਪੈਂਦੇ ਹਾਂ। ਵੈਸੇ ਤਾਂ ਸਾਰੀ ਸੰਗਤ, ਅੱਜ ਸੰਗਤ ਕਾਫੀ ਜ਼ਿਆਦਾ ਰੁਕੀ ਆ। ਅੱਜ ਤਾਂ ਪੈਣ ਦੀ ਜਗ੍ਹਾ ਜਿੱਥੇ ਜਿੱਥੇ ਮਿਲਦੀ ਆ ਪੈ ਜਾਓ, ਅੱਜ ਤਾਂ ਇਹ ਹੋਇਆ ਪਿਆ ਹਾਲ ਸੇਵਾਦਾਰਾਂ ਦਾ। ਚਲੋ ਫਿਰ ਵੀ ਚਲੋ ਜਿਵੇਂ ਵੀ ਸੰਗਤ ਆਉਂਦੀ ਹੈ ਸਾਰਿਆਂ ਦਾ ਐਡਜਸਟਮੈਂਟ ਕਰਨੀ ਪੈਂਦੀ ਆ। ਬਾਕੀ ਸੇਵਾ ਵਧੀਆ ਚੱਲ ਰਹੀ ਆ। ਹੁਣ ਦੇਖਦੇ ਹਾਂ ਆਪਾਂ ਕਿੰਨੇ ਦਿਨ ਲਾਉਣੇ ਆ ਸੇਵਾ 'ਤੇ ਹੋਰ, ਅਤੇ ਬਾਅਦ 'ਚੋਂ ਮੱਥਾ ਟੇਕ ਕੇ ਆਉਂਦੇ ਹਾਂ ਅਤੇ ਬਾਅਦ 'ਚੋਂ ਘਰਾਂ ਜਾਵਾਂਗੇ। ਮਹੀਨਾ ਇੱਕ ਹੋ ਗਿਆ ਆਇਆਂ ਨੂੰ।
ਚਲੋ ਜੀ, ਮਿਲਦੇ ਆ ਕੱਲ੍ਹ ਨੂੰ ਨਵੇਂ ਵਲੌਗ 'ਚ। ਜਿਹੜੇ ਵੀਰ ਨਵੇਂ ਜੁੜ ਰਹੇ ਆ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।